ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ mannbathindeaala। ਅੱਜ ਮੈਂ ਤੇ ਬਾਬਾ ਨਾ ਖੇਤ ਬੈਠੇ ਸੀ ਤੇ ਗੱਲਾਂ ਕਰਨ ਲੱਗ ਗਏ ਕਦੇ ਕਾਰਪੋਰੇਟ ਦੀਆਂ ਹਨਾ, ਜ਼ਮੀਨਾਂ ਦੀਆਂ, ਜੋ ਵੀ ਸਿਸਟਮ ਚੱਲੀ ਜਾਂਦਾ ਹਨਾ, ਜੋ ਜਿਵੇਂ ਸਾਡੇ ਨੌਜਵਾਨ ਬਾਹਰ ਜਾਈ ਜਾਂਦੇ ਆ, ਕਿਤੇ ਨਾ ਕਿਤੇ ਸਾਰੀ ਗੱਲ ਸਾਰੀਆਂ ਗੱਲਾਂ ਕਰਕੇ ਬਾਬੇ ਨੇ ਇੱਕ ਨਿਚੋੜ ਕੱਢਿਆ ਵੀ ਇਹ ਗੱਲ ਕਿੱਥੇ ਗਾ ਕੇ ਖੜਦੀ ਆ ਹਨਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਮਾਨ ਕਿਵੇਂ?
ਅੱਛਾ, ਹਾਂ ਵਧੀਆ। ਬਾਬਾ, ਕੀ ਆਖਰ ਨੂੰ ਕੀ ਨਿਚੋੜ ਨਿਕਲਦਾ ਗੱਲ ਦਾ ਇਹ
ਨਿਚੋੜ ਤਾਂ ਖੈਰ ਪਾਪਾ ਐਡੇ ਕੋਈ ਬੁੱਧੀਜੀਵੀ ਨਹੀਂ ਬਾਹਲੇ ਹਨਾ, ਪਰ ਜਿਵੇਂ ਜੇ ਆਪਾਂ ਨੂੰ ਗੱਲ ਜੀ ਲੱਗਦੀ ਹੈ ਉਵੇਂ ਜੇ ਐ ਨਿਚੋੜ ਨਿਕਲਦਾ ਵੀ ਆਹ ਜ਼ਮੀਨਾਂ ਆਪਣੇ ਖੇਤ ਹੈ ਹਨਾ, ਆਹ ਕੱਸੀ ਹੈ, ਖਾਲ ਹੈ, ਨਹਿਰੀ ਪਾਣੀ ਹੈ, ਇਹਦੇ ਪਿੱਛੇ ਬਹੁਤ ਬੰਦੇ ਪੰਜਾਬ ਦੇ ਸਿਰਦ ਬੰਦੇ ਆ ਜਿਹੜੇ ਲੜੀ ਜਾਂਦੇ ਆ ਵੀ ਜ਼ਮੀਨਾਂ ਬਚ ਜਾਣ, ਜਥੇਬੰਦੀਆਂ ਲੜੀ ਜਾਂਦੀਆਂ, ਪਾਣੀ ਬਚ ਜੇ ਉਹਦੇ ਵਾਸਤੇ ਜਥੇਬੰਦੀਆਂ ਲੜੀ ਜਾਂਦੀਆਂ।
ਸਾਰੀਆਂ ਗੱਲਾਂ? ਹੂੰ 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 ਬਿਲਕੁਲ ਲੜੀ ਜਾਂਦੀਆਂ, ਹੂੰ ਹੂੰ
ਸਰਕਾਰਾਂ ਦੇ ਵਿਰੋਧੀ ਤੇ ਸਰਕਾਰ, ਜਦੋਂ ਕੋਈ ਸਰਕਾਰ 'ਚ ਹੁੰਦਾ ਵਿਰੋਧੀ ਕਹਿੰਦੇ ਅਸੀਂ ਰਾਖੇ ਆ, ਸਰਕਾਰ ਵਾਲੇ ਕਹਿੰਦੇ ਅਸੀਂ ਰਾਖੇ ਆ ਹਨਾ।
ਹੂੰ ਹੂੰ
ਤੇ ਗੱਲ ਕਿੱਥੇ ਖੜੀ ਹੈ? ਗੱਲ ਇਹ ਹੈ ਹੁਣ ਮਾਨ ਜਿਹੜੇ ਹਿਸਾਬ ਨਾਲ ਹੁਣ ਹਵਾ ਵਗੀ ਹੈ ਪਿਛਲੇ ਤਿੰਨ ਚਾਰ ਸਾਲਾਂ 'ਚ, ਖਾਸ ਕਰਕੇ ਆਪਣੇ ਏਰੀਏ 'ਚ ਹਨਾ, ਵੀ ਨਸ਼ੇ ਦਾ ਐਡਾ ਵੱਡਾ ਪ੍ਰਕੋਪ ਹੋ ਗਿਆ ਯਾਰ।
ਹਾਂ ਹਾਂ ਬਿਲਕੁਲ, ਹੂੰ ਹੂੰ
ਚਿੱਟਾ, ਗੋਲੀਆਂ, ਕੈਪਸੂਲ, ਚਰਸ, ਗਾਂਜਾ, ਪੇਪਰ ਪੀਣ ਵਾਲੇ ਲੋਕ।
ਹੂੰ ਹੂੰ
ਸਾਡੇ ਪਿੰਡ 'ਚ ਨਾ ਕੋਈ ਬੰਦਾ ਪਹਿਲਾਂ ਪੇਪਰ ਬਾਰੇ ਹੋਰ ਗੱਲਾਂ ਬਾਤਾਂ ਬਾਰੇ ਜਾਣਦੇ ਨਹੀਂ ਸੀ। ਕੋਈ ਵੱਡੇ ਬੁੱਢੇ ਸ਼ਹਿਰਾਂ 'ਚ ਜਾਂ ਹਿਮਾਚਲ ਹਿਮੂਚਲ 'ਚ ਉੱਧਰ ਸੁਣਦੇ ਹੁੰਦੇ ਅੰਗਰੇਜ਼ ਆ ਕਿ ਸੁਲਫਾ ਪੀਣ ਆਉਂਦੇ ਆ ਸਪੈਸ਼ਲ, ਐਂ ਗੱਲਾਂ ਕਰ।
ਹੂੰ ਕਸੌਲ ਆਉਂਦੇ, ਕਸੌਲ ਆਉਂਦੇ ਆ, ਪਾਰਟੀਆਂ ਚੱਲਦੀਆਂ, ਫਿਰ ਉਸ ਤੋਂ ਬਾਅਦ ਥੋੜਾ ਜਿਹਾ ਉਹਨੇ ਚੁੰਡੀ ਚੁੰਡੀ ਕਢਾ।
ਹਾਂ, ਤੇ ਕਈ ਵਾਰੀ ਐ ਆਪ ਸਮੇਂ ਗੱਲਾਂ ਕਰਦੇ ਹੁੰਦੇ ਯਾਰ ਵੀ ਭਾਵੇਂ ਐਡਾ ਕੀ ਚੀਜ਼ ਹੈ ਵੀ ਸੁੱਖਾ ਤਾਂ ਆਮ ਖੜਾ, ਉੱਥੋਂ ਜਹਾਜ਼ ਰਾਹੀਂ ਬੰਦਾ ਸੁੱਖਾ ਪੀਣ ਆਵੇ, ਸੱਤ ਸਮੁੰਦਰੋਂ ਪਾਰ, ਗੱਲ ਹਾਜ਼ਮੇ ਨਹੀਂ ਹੁੰਦੀ ਹਨਾ।
ਹਾਂ ਹਾਂ, ਗੱਲ ਹਜਮ ਨਹੀਂ ਸੀ ਆਉਂਦੀ। ਹੂੰ
ਤੇ ਪਰ ਜਿਵੇਂ ਜਿਵੇਂ ਚੱਲ ਸੂਹ ਆਉਂਦੀ ਗਈ, ਆਪਾਂ ਸਿਆਣੇ ਹੁੰਦੇ ਗਏ ਤੇ ਪਤਾ ਲੱਗੀ ਗਿਆ ਵੀ ਗੱਲ ਤਾਂ ਕਹਾਣੀ ਆ ਬਣ ਗਈ।
ਹੂੰ
ਹੁਣ ਪਿੰਡ ਪਿੰਡ ਤਾਂ ਹਰੇਕ ਪਿੰਡ 'ਚ, ਕੋਈ ਪਿੰਡ ਪੰਜਾਬ ਦਾ ਭਾਵੇਂ ਬਚਿਆ ਹੋਵੇ, ਦੁਕਾਨਾਂ ਤੇ ਪੇਪਰ ਵਿਕਦਾ, ਪਿੰਡ ਪਿੰਡ 'ਚ ਦੂਜਾ ਸੰਦ ਸੰਦੇੜਾ ਵਿਕਦਾ, ਕਰਿਆਨੇ ਦੀਆਂ ਦੁਕਾਨਾਂ ਵਾਲੇ ਸੂਈਆਂ ਸਰਿੰਜਾਂ ਵੇਚੀ ਜਾਂਦੇ ਆ।
ਆਮ ਉਹ ਦੁਕਾਨਾਂ ਦਾ। ਹੂੰ
ਕਿਉਂ? ਸਰਕਾਰ ਦਾ ਕੀ ਕਿਹਾ ਵਿਆ ਚਿੱਟਾ ਕਿ ਸਾਡੇ ਕੇਰਾਂ ਇੱਕ ਅਫਸਰ ਆਇਆ ਤੇ ਉਹ ਗੱਲਾਂ ਕਰਨ ਲੱਗ ਗਏ ਕਿ ਜੇ ਚਿੱਟਾ ਮਿਲ ਗਿਆ ਤਾਂ ਮਾਫ ਕਰ ਦਿਆਂਗੇ, ਜੇ ਸਰਿੰਜ ਮਿਲ ਗਈ ਪਰਚਾ ਲੈ। ਤੇ ਵੀ ਚਿੱਟੇ ਦੀ ਮਾਫੀ ਹੈ, ਸਰਿੰਜ ਦੀ ਮਾਫੀ ਨਹੀਂ ਹਨਾ।
ਬਿਲਕੁਲ। ਬਾਬਾ, ਇਹ ਵੀ ਗੱਲ ਮੈਂ ਇੱਕ ਦਿਨ ਸੋਚੀ, ਮੈਂ ਨਾ ਮੇਰੀ ਦਾਦੀ ਨੂੰ ਮਾੜਾ ਜਿਹਾ ਅਧਰੰਗ ਜਿਹਾ ਹੋ ਗਿਆ ਸੀ, ਉਹਦੇ ਡਾਕਟਰ ਨੇ ਨਾਲ ਸਾਨੂੰ ਟੀਕੇ ਦਿੱਤੇ ਤੇ ਸਿਰਿੰਜ ਉਹਨੇ ਕਿਤੇ ਘੱਟ, ਸਰਿੰਜਾਂ ਘੱਟ ਦਿੱਤੀਆਂ।
ਤੇ ਹਾਂ ਹੂੰ
ਮੈਂ ਕਿਹਾ ਯਾਰ ਮੈਂ ਆਪਦੇ ਜਾਣ ਵੀ ਮੈਂ ਤਾਂ ਮਾਣ ਆ, ਮੈਂ ਤਾਂ ਹੁਣ ਲਿਆਉਣਾ ਸਿਰਿੰਜ।
ਹਾਂ
ਬਈ ਮੈਨੂੰ ਸਾਰਾ ਰਾਮਪੁਰਾ ਜਾਣਦਾ, ਮੈਨੂੰ ਕਿਸੇ ਨੇ ਸਿਰਿੰਜ ਨਾ ਦਿੱਤੀ। ਕਹਿੰਦੇ ਮਾਨ ਜਾਨ ਲੈ ਜਾ, ਸਿਰਿੰਜ ਨਹੀਂ ਮਿਲਦੀ।
ਹਾਂ
ਮੈਂ ਕਿਹਾ ਯਾਰ ਇਹ ਤਾਂ ਬੜੀ ਮਾੜੀ ਤੁਹਾਡੀ ਗੱਲ ਆ। ਤੇ ਮੈਂ ਕਿਹਾ ਯਾਰ ਜਿਹਨੇ ਲਾਉਣਾ ਚਿੱਟਾ ਉਹ ਤਾਂ ਇੱਕ ਨਾਲ ਹੀ ਵੀਹ ਵੀਹ ਤੀਹ ਤੀਹ ਜਣੇ ਲਾਈ ਜਾਂਦੇ ਆ।
ਹਾਂ, ਉਹ ਫਿਰ ਮਰਦੇ ਤਾਂ ਆਈ ਆ ਨਾ, ਕਿਸੇ ਨੂੰ ਐਚ ਆਈ ਵੀ ਹੋ ਗਈ, ਕਿਸੇ ਨੂੰ ਕਾਲਾ ਪੀਲੀਆ ਹੋ ਗਿਆ, ਉਹਨਾਂ ਦੇ ਗਾਹਾਂ ਵਿਆਹੇ ਵਰੇ ਐ, ਜਵਾਕ ਹੁੰਦੇ ਐ, ਮੈਰਿਜ ਹੋਈ ਐ, ਤੇ ਉਹ ਗਾਹਾਂ ਦੀ ਗਾਹਾਂ ਕਿੱਥੇ ਬਿਮਾਰੀ ਜਾਂਦੀ ਹੈ ਹਨਾ।
ਹੁਣ ਉਹਨਾਂ ਦੇ ਘਰ ਵਾਲਿਆਂ ਦਾ, ਘਰ ਵਾਲੀ ਤੇ ਬੱਚਿਆਂ ਦਾ ਕੀ ਕਸੂਰ? ਹੂੰ
ਗੱਲ ਆਪਾਂ ਚੱਲ ਜਿਹੜੀ ਆ ਕਰਦੇ ਸੀ ਇਸੇ ਤੇ ਆਉਣੇ ਆ ਦੁਬਾਰੇ।
ਨਹੀਂ, ਇਹ ਵੀ ਇਹ ਵੀ ਇੱਕ ਹੈਗਾ ਵੀ ਸਿਰੰਜ ਨਾ, ਚਲੋ ਪਹਿਲੀ ਗੱਲ ਤਾਂ ਧੰਨਵਾਦ ਸਾਡੇ ਉਹ ਮੈਡੀਕਲ ਵਾਲੇ ਭਰਾਵਾਂ ਦਾ ਜਿਹੜੇ ਸਰਕ ਸਰਕਾਰ ਦੀ ਹਦਾਇਤ ਤੇ ਹਨਾ ਉਹ ਤੇ ਫੁੱਲ ਚੜਾਉਂਦੇ, ਪਰ ਮੈਂ ਕਹਿੰਦਾ ਸਿਰੰਜ ਮਿਲਣੀ ਚਾਹੀਦੀ ਹੈ, ਜਿਹਨੇ ਲਾਉਣਾ ਉਹਨੇ ਤਾਂ ਲਾਉਣਾ, ਤੇ ਉਹਨਾਂ ਦੇ ਘਰ ਵਾਲੇ ਬੱਚਿਆਂ ਦਾ ਜਾਂ ਹੋਰ ਗਾਹਾਂ ਕੀ ਕਸੂਰ ਆ?
ਦਿੰਦੇ ਨਹੀਂ। ਹਾਂ ਹੂੰ
ਪੰਜਾਹ ਪੰਜਾਹ ਬੰਦਿਆਂ ਨੇ, ਤੀਹ ਤੀਹ ਬੰਦਿਆਂ ਨੇ, ਦਸ ਦਸ ਬੰਦਿਆਂ ਨੇ ਇਕੱਠਾ ਇੱਕ ਸੂਈ ਨਾਲ ਲਾ ਲਿਆ, ਉਹ ਬਿਮਾਰੀ ਸਮਾਜ ਦੇ ਵਿੱਚ ਫੈਲਾਈ ਜਾਂਦੇ ਆ
ਹੁਣ ਯਾਰ ਸਰਿੰਜ ਵਾਲੇ ਸਰਿੰਜ ਦਿੰਦੇ ਹੀ ਨਹੀਂ ਕੱਲੀ, ਉਹ ਨਾਲ ਕੋਈ ਟੀਕੇ ਟੂਕੇ ਜੇ ਦਸਾਂ ਵੀਹਾਂ ਦੇ ਟੀਕੇ ਆਉਂਦੇ ਆ। ਯਾਰ ਮੈਂ ਵੀਹ ਵਾਰੀ ਸੁਣਿਆ ਕਿ ਬੱਕਰੀ ਦੇ ਲਾਉਣਾ, ਕੁੱਤੇ ਦੇ ਲਾਉਣਾ, ਉਹ ਨਾਲ ਜਗਾੜ ਜਿਹੜਾ ਹਜ਼ਾਰ ਰੁਪਏ ਦਾ ਚਿੱਟਾ ਲੈ ਲੂ, ਉਹ ਤੀਹ ਰੁਪਈਆਂ ਦਾ ਟੀਕਾ ਲੈ ਕੇ ਉਹਨੂੰ ਸਿੱਟ ਦੂ, ਸਰਿੰਜ ਲਾ ਲੂ ਹਨਾ, ਤੇ ਵੀਹ ਤੀਹ ਰੁਪਈਆਂ ਦੇ ਟੀਕੇ ਵੀ ਨਾ।
ਉਹ। ਹਾਂ, ਬਹੁਤ ਟੀਕੇ ਟੀਕੇ ਇਦਾਂ ਹੁੰਦਾ ਜਿਹਦੇ ਟੀਕੇ ਨਾਲ ਹੀ ਸਿਰੰਜ ਸਿਰੰਜ ਹਾਂ, ਸੌ ਰੁਪਏ ਦਾ ਕੋਈ ਟੀਕਾ, ਕਈ ਟੀਕਿਆਂ ਦੇ ਨਾਲ ਸਿਰੰਜ ਆਉਂਦੀ ਆ, ਹਾਂ ਉਹ ਲੈ ਲੈਂਦੇ। ਹਾਂ
ਤੇ ਗੱਲ ਇਹ ਆ ਵੀ ਯਾਰ ਗੱਲ ਆਪਾਂ ਫੇਰ ਉੱਥੇ ਦੁਬਾਰੇ ਆਉਂਦੇ ਮਾਨ ਵੀ ਆਪਾਂ ਜਿਹੜੀਆਂ ਲੜਾਈਆਂ ਲੜੀ ਜਾਂਦੇ ਆ, ਇਹ ਲੜਨੀਆਂ ਵੀ ਚਾਹੀਦੀਆਂ, ਸਾਡੀਆਂ ਜਥੇਬੰਦੀਆਂ ਲੜਨ, ਆਪਾਂ ਵੀ ਲੜ ਗਏ, ਆਪਾਂ ਵੀ ਜਿੰਨਾ ਕੁ ਯੋਗਦਾਨ ਹੋ ਸਕਦਾ ਹਨਾ ਤਿਲ ਫੁੱਲ ਪਾਉਂਦੇ ਆ।
ਹੂੰ
ਪਰ ਗੱਲ ਇਹ ਆ ਵੀ ਇਹ ਜ਼ਮੀਨਾਂ, ਜਾਇਦਾਦਾਂ, ਪਾਣੀ ਇਹ ਬਚਾ ਕੇ ਆਪਾਂ ਦੇਵਾਂਗੇ ਕਿਹਨੂੰ?
ਹਾਂ, ਬਾਕੀ ਸਰ ਬਿਲਕੁਲ।
ਪੀੜ੍ਹੀ ਸਾਡੀ ਵਧਣੋਂ ਹਟ ਗਈ, ਮੁੰਡੇ ਸਾਡੇ ਨਪੁੰਸਕ ਹੋ ਗਏ, ਕੁੜੀਆਂ ਸਾਡੀਆਂ ਬੱਚਾ ਪੈਦਾ ਕਰਨ ਦੇ ਯੋਗ ਨਹੀਂ ਰਹੀਆਂ, ਜ਼ਮੀਨਾਂ ਸਾਡੀਆਂ ਨਹੀਂ ਚੰਗਾ ਅੰਨ ਯੋਗ ਰਹੀਆਂ ਪੈਦਾ ਕਰਨ ਦੇ, ਤੇ ਇਹ ਅਸੀਂ ਆਪਦੇ ਵਰਗੀਆਂ ਕਰ ਲਈਆਂ।
ਹੂੰ ਬਿਲਕੁਲ, ਇਹ ਵੀ ਨਸ਼ੇੜੀ ਕਹਿ ਲਓ ਕਰਤੇ ਆ।
ਤੇ ਦੂਜਾ ਨੰਬਰ ਜਿਹੜਾ ਨਸ਼ੇ ਦਾ ਪ੍ਰਕੋਪ ਐਡਾ ਵੱਡਾ ਝੱਖੜ ਝੁੱਲੀ ਜਾਂਦਾ, ਇਹਦੇ ਚੋਂ ਬਚੂ ਕੌਣ?
ਹੂੰ ਬਈ ਬੜਾ ਬੁਰਾ ਹਾਲ ਆ ਖਾਸ ਕਰਕੇ।
ਹਾਂ ਤੇ ਬਚੂ ਉਹ। ਹੁਣ ਮੈਂ ਤੈਨੂੰ ਗੱਲ ਵੀ ਦੱਸਦਾ ਵੀ ਜਿਵੇਂ ਪਿਛਲੇ ਦਿਨਾਂ 'ਚ ਇੱਕ ਲਹਿਰ ਚੱਲੀ, ਆਪਾਂ ਵੀ ਉਹ ਲਹਿਰ ਦੇ ਵਿੱਚ ਆ ਕੇ ਚੱਲ ਬੰਦੇ ਚੱਕੇ ਵੀ, ਕੁੱਟੇ ਵੀ, ਮਾਰੇ ਵੀ, ਪਰਚੇ ਖਰਚੇ ਵੀ ਹੋਏ ਹਨਾ, ਸਾਰਾ ਕੁਝ ਹੀ ਹੋਇਆ, ਤੈਨੂੰ ਪਤਾ ਵੀ। ਕਹਿਣ ਦਾ ਮਤਲਬ ਹੁਣ ਜ਼ਿੰਮੇਵਾਰੀ ਕੀ ਬਣਦੀ ਹੈ? ਹੁਣ ਘਰਾਂ ਘਰਾਂ ਦੇ ਵਿੱਚ ਜ਼ਿੰਮੇਵਾਰੀ ਬਣਦੀ ਹੈ।
ਹੂੰ ਹੂੰ
ਇੱਕ ਤਾਂ ਜਿਹੜਾ ਚਿੱਟੇ ਦਾ ਨਸ਼ਾ ਲਾ ਲਾ, ਹੈਰੋਇਨ ਲਾ ਲਾ, ਉਹ ਬਦਨਾਮ ਹੀ ਇੰਨੀ ਹੋ ਗਈ, ਜੇ ਕੋਈ ਬੰਦਾ ਛੱਡ ਕੇ ਸਿੱਧੇ ਰਾਹ ਪੈਂਦਾ ਉਹਨੂੰ ਵੀ ਐਂ ਕਹਿੰਦੇ ਆ ਵੀ ਇਹ ਨਹੀਂ ਤੇਥੋਂ ਛੁੱਟਦਾ ਛੱਡਦਾ ਸਾਰੀ ਜ਼ਿੰਦਗੀ। ਉਹਨੂੰ ਬਹੁਤ ਬੰਦੇ ਛੱਡੇਗਾ, ਬਹੁਤ ਬੰਦੇ ਛੱਡ ਕੇ ਰਾਹ ਪਏ ਗਏ, ਚੰਗੀ ਜ਼ਿੰਦਗੀ ਅੱਜ ਵੀ ਜਿਉਂਦਾ।
ਹੂੰ ਦੇਖਾਂਗੇ ਕਿੰਨਾ ਚਿਰ ਛੱਡੇਗਾ। ਹੂੰ
ਮੈਂ ਨਿੱਜੀ ਮੈਂ ਨਿੱਜੀ ਤੌਰ ਤੇ ਬਹੁਤ ਬੰਦਿਆਂ ਨੂੰ ਜਾਣਦਾ, ਦੋ ਹਜ਼ਾਰ ਅੱਠ ਨੌ ਤੋਂ ਲੈ ਕੇ ਬਹੁਤ ਬੰਦਿਆਂ ਨੂੰ ਜਾਣਦਾ ਜਿਹੜੇ ਸਮਾਜ ਦੀ ਮੁੱਖ ਧਾਰਾ 'ਚ ਆ ਗਏ, ਪਰ ਹਰੇਕ ਬੰਦਾ ਸਾਹਮਣੇ ਨਹੀਂ ਆ ਸਕਦਾ, ਉਹਦੇ ਕਬੀਲਦਾਰੀਆਂ ਦੇ ਕੋਈ ਆਪਦੇ ਸੌ ਰੁਝੇਵੇਂ ਹਨਾ,
ਮੈਂਟੂ ਗਰੂਸਰੀਏ ਵਰਗੇ ਹੋਰ ਬਹੁਤ ਬੰਦੇ ਆ, ਬਹੁਤ ਬੰਦੇ ਆ। ਹੂੰ ਹਰੇਕ ਸਾਹਮਣੇ ਨਹੀਂ, ਹਰੇਕ ਦੀ ਗੱਲ ਨਹੀਂ ਐ ਓਪਨਲੀ ਹੁੰਦੀ, ਹਰੇਕ ਬੰਦਾ ਨਹੀਂ।
ਓਪਨਲੀ ਹੁੰਦੀ। ਛੱਡਿਆ ਜਾ ਸਕਦਾ, ਸਾਰਾ ਕੁਝ ਹੈਗਾ, ਸਾਧਨ ਬਾਧਨ ਸਾਡੇ ਕੋਲੇ ਤਾਂ ਗੁਰੂ ਗੁਰੂ ਗ੍ਰੰਥ ਸਾਹਿਬ, ਗੁਰਬਾਣੀ, ਗੁਰਸਿੱਖੀ ਜੀਵਨ ਐਡਾ ਵੱਡਾ ਫਲਸਫਾ ਪਿਆ ਹੈ।
ਹੂੰ
ਅਸੀਂ ਤਾਂ ਯਾਰ ਸਾਡੇ ਤਾਂ ਬੰਦੇ ਅੰਨ ਪਾਣੀ ਤੋਂ ਬਿਨਾਂ ਭੁੱਖੇ ਤਿਹਾਏ ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਕੱਟਦੇ ਰਹੇ ਆ, ਹੁਣ ਤਾਂ ਆਪਣੇ ਕੋਲੇ ਸਾਧਨ ਹੀ ਇੰਨੇ ਆ।
ਬਿਲਕੁਲ।
ਗੱਲ ਕੀ ਹੈ ਵੀ ਚਿੱਟੇ ਵਾਲੇ ਦਾ ਨਾ ਸਮਾਜ ਦੇ ਵਿੱਚ ਇੱਕ ਡਾਊਨਫਾਲ ਆ ਜਾਂਦਾ ਹੈ, ਉਹਦਾ ਨਿਘਾਰ ਆ ਜਾਂਦਾ, ਉਹ ਬੰਦਾ ਅੰਦਰੋਂ ਗਿਲਟ ਨਾਲ ਭਰਿਆ ਹੁੰਦਾ, ਉਧਰੋਂ ਸਮਾਜ ਉਹਨੂੰ ਗਿਲਟ ਨਾਲ ਦੇਖਦਾ ਵੀ ਇਹ ਬੰਦਿਆਂ 'ਚ ਨਹੀਂ ਆਉਂਦਾ।
ਹੂੰ ਬਿਲਕੁਲ ਬਾਬਾ, ਗਿਲਟ ਕੀ, ਹਰੇਕ ਬੰਦਾ ਨਾ ਪਾਸਾ ਵੜਦਾ, ਅਗਲਾ ਕਹਿੰਦਾ।
ਉਹਨੂੰ ਉਹਦੀ ਉਹਦੀ ਬਾਂਹ ਫੜੋ, ਜੇ ਕਿਸੇ ਦਾ ਪੁੱਤ ਹੈ, ਕਿਸੇ ਦਾ ਭਾਈ ਹੈ, ਭਤੀਜਾ, ਭੈਣ ਭਰਾ ਹੈ, ਕੁਛ ਨਹੀਂ ਫਰਕ ਪੈਂਦਾ।
ਹੂੰ
ਜੇ ਤੁਸੀਂ ਕਿਸੇ ਦਾ ਸਮਾਰੋਗੇ ਤੁਹਾਡਾ ਵਾਹਿਗੁਰੂ ਆਪੇ ਸਮਾਰੂ ਹਨਾ।
ਪਰ ਇਹਦੇ ਚ ਕਿਤੇ ਨਾ ਕਿਤੇ ਸਾਡੇ ਬੇ ਸਾਡੇ ਲੋਕਾਂ 'ਚ ਬੇਈਮਾਨੀਆਂ ਵੀ ਬਹੁਤ ਜ਼ਿਆਦੇ ਆ।
ਜੇ ਆਪਾਂ ਬੇਈਮਾਨੀ ਬੇਈਮਾਨੀਆਂ ਤਾਂ ਐ ਆ, ਕਿਸੇ ਦਾ ਉੱਜੜਦਾ ਦੇਖ ਕੇ ਹੱਸਦੇ ਆ, ਪਰ ਇਹ ਅੱਗ ਹੈ।
ਹੂੰ
ਮੈਂ ਵੈਸੇ ਆਮ ਵੀ ਆਪਾਂ ਗੱਲ ਕਰਦੇ ਹੁੰਨੇ ਆ, ਇਹ ਅੱਗ ਹੈ, ਐ ਨਹੀਂ ਪਤਾ ਕਿਹਦੇ ਘਰੇ ਵੜ ਜੇ, ਫਿਰ ਇਹ ਬਾਹਰ ਭੇੜੇ ਤੋਂ ਪੁੱਠੀ ਨਹੀਂ ਮੁੜਨੀ, ਇਹ ਤਾਂ ਕੰਧ ਟੱਪ ਕੇ ਆਊਗੀ।
ਹੂੰ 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 ਇਹਦਾ ਟੱਪ ਕੇ ਆਉਂਦੀ ਹੈ, ਸਹੀ ਗੱਲ।
ਹੈਂ, ਜੇ ਕਿਸੇ ਦਾ ਧੀ ਪੁੱਤ ਅੱਜ ਮੇਰੇ ਆਂਢ ਗੁਆਂਢ ਕੋਈ ਬੰਦਾ ਗਲਤ ਪਾਸੇ ਜਾਂਦਾ, ਜੇ ਮੈਂ ਉਹਨੂੰ ਸਮਝਾ ਦਿਆਂ ਜਾਂ ਮੈਂ ਉਹਦੀ ਬਾਂਹ ਫੜ ਲਾਂ ਜਾਂ ਉਹਨੂੰ ਕੋਈ ਦਵਾਈ ਬੂਟੀ ਦਵਾ ਦੇ ਜਾਂ ਕੋਈ ਮੱਤ ਦੇ ਦੇ ਬੰਦਾ, ਕਿਸੇ ਦੀ ਮੱਤ ਬੜੀ ਕਿਸੇ ਦੇ ਕੰਮ ਆਜੂ, ਉਹ ਬਚ ਗਿਆ ਤੇਰਾ ਵੀ ਬਚ ਜੂ।
ਹੂੰ। ਚੱਲ ਬਾਬਾ ਤੁਸੀਂ ਹੱਲ ਹੱਲ ਕੀ ਹੈ? ਚੱਲ ਮੰਨ ਲਿਆ ਆਪਾਂ ਆਮ ਬੰਦਾ, ਹਰੇਕ ਆਮ ਬੰਦਾ ਉਹ ਯਾਰ ਇੱਕ ਜਿਹੜਾ ਵੇਚਣ ਵਾਲਾ ਉਹਦੇ ਨਾਲ ਪੰਗਾ ਨਹੀਂ ਲੈ ਸਕਦਾ, ਪਰ ਉਹ ਕਿਵੇਂ ਕਿਵੇਂ ਆਪਦੇ ਆਪਦੇ ਆਪ ਨੂੰ ਕਿਵੇਂ ਬਚਾਵੇ?
ਹਾਂ, ਨਹੀਂ ਲੈ ਸਕਦਾ। ਆਪਦੇ ਆਪ ਨੂੰ ਤਾਂ ਬਈ ਆਪਦੇ ਬੱਚਿਆਂ ਨੂੰ ਅਵੇਅਰ ਕਰੋ।
ਹੂੰ
ਆਪਾਂ ਦੇਖ ਕੱਲ ਸਕੂਲ 'ਚ ਗਏ ਸੀ, ਆਪਾਂ ਸਕੂਲ ਦੇ ਉਹਦੇ ਮਾਲਕ ਨੂੰ ਵੀ ਇਹੀ ਗੱਲ ਕਹਿ ਕੇ ਆਏ ਆ ਨਾ ਵੀ ਬਾਈ ਜੀ ਤੁਸੀਂ ਪਲੱਸ ਵਨ ਪਲੱਸ ਟੂ ਵਾਲੇ ਤੇ ਦਸਵੀਂ ਵਾਲੇ ਬੱਚਿਆਂ ਨੂੰ ਸਾਲ ਵਿੱਚ ਦੀ ਦੋ ਸੈਮੀਨਾਰ ਲਾਓ।
ਹੂੰ ਹੂੰ ਸੈਮੀਨਾਰ ਲਾਓ, ਹੂੰ
ਜਿਹੜੇ ਬੰਦੇ ਜ਼ਿੰਦਗੀ ਜਿਉਂ ਚੁੱਕੇ ਆ ਜਾਂ ਜਿਹੜੇ ਬੰਦੇ ਕੋਈ ਵੱਡੇ ਮੁਕਾਮ ਤੇ ਗਏ ਆ, ਉੱਥੇ ਜਾ ਕੇ ਬੱਚਿਆਂ ਨੂੰ ਇਹ ਗੱਲ ਸਮਝਾਓ ਵੀ ਬੱਚਿਓ ਤੁਹਾਡੇ ਵਾਸਤੇ ਤੁਸੀਂ ਜਦੋਂ ਨਿਕਲੋਗੇ ਇੱਥੋਂ ਤਿਲਕੋਗੇ, ਤੁਹਾਡੇ ਕੋਲੇ ਦੋ ਰਾਹ ਹੋਣਗੇ, ਇੱਕ ਤਰੱਕੀ ਦਾ ਇੱਕ ਵਿਨਾਸ਼ ਦਾ।
ਤਿਲਕੋਗੇ, ਹੂੰ ਹੂੰ
ਵਿਨਾਸ਼ ਦਾ ਰਾਹ ਤਾਂ ਆਹ, ਅਸੀਂ ਆਹ ਜ਼ਿੰਦਗੀ ਦੇ ਵੀਹ ਸਾਲ ਗਾਲ ਕੇ ਇੱਥੇ ਬੈਠੇ ਆ, ਪਰ ਸਾਨੂੰ ਰਾਹ ਸਿੱਧੇ ਪੈਣਾ ਪਿਆ ਜਾਂ ਸਾਡੇ ਨਾਲ ਦੇ ਕਿੰਨੇ ਮਰ ਗਏ।
ਹੂੰ ਹੂੰ
ਦੂਜੀ ਗੱਲ ਇਹ ਹੈ, ਜਦੋਂ ਉਹਨਾਂ ਨੂੰ ਇਹ ਗੱਲ ਦਾ ਕੰਪਰੋਮਾਈਜ਼ ਕਰਨਗੇ ਵੀ ਵਾਕਈ ਯਾਰ ਵੀ ਇਹ ਬੰਦਾ ਜਦੋਂ ਐਡੀ ਤਰੱਕੀ ਕਰਦਾ ਜਾਂ ਇਹ ਬੰਦਾ ਇੰਨਾ ਮੂਹਰੇ ਆ ਗਿਆ, ਇਹਨੇ ਜ਼ਿੰਦਗੀ ਦੇ ਦਸ ਵੀਹ ਸਾਲ ਗਾਲ ਲਏ, ਵੀ ਆਪਾਂ ਯਾਰ ਮਾਂ ਪਿਓ ਨਾਲ ਹੀ ਆਖੇ ਲੱਗ ਕੇ ਆਪਾਂ ਸਿੱਧੇ ਪਾਸੇ ਪੈ ਜਾਓ।
ਹੂੰ ਬਿਲਕੁਲ।
ਸਾਡੇ ਇਹ ਕੰਮ ਦੀ ਬਹੁਤ ਵੱਡੀ ਘਾਟ ਹੈ। ਜਿੰਨੀਆਂ ਜਥੇਬੰਦੀਆਂ, ਜਿੰਨੀਆਂ ਸੰਪਰਦਾਵਾਂ, ਸਾਰੇ ਬੰਦੇ ਯਾਰ ਖੂਨਦਾਨ ਕੈਂਪ ਲਵਾ ਦਿਓ, ਫਲਾਨਾ ਲਵਾ ਦਿਓ, ਖੂਨ ਕਿਹਦਾ ਕੱਢੋਗੇ?
ਹੂੰ ਹੂੰ
ਨਸ਼ੇੜੀ ਖੂਨ ਕਿਹਦੇ ਲਾ ਦਿਓਗੇ ਤੁਸੀਂ ਇਹ ਜਾ ਕੇ?
ਸਹੀ ਗੱਲ ਆ।
ਬਹੁਤ ਬੰਦਿਆਂ ਨਾਲ ਮੇਰੀ ਬਹਿਸ ਹੁੰਦੀ ਆ, ਹਾਂ
ਜਦੋਂ ਐਚ I ਵੀ ਹੋਇਆ ਜਾਂ ਜਾਂ ਕਾਲਾ ਪਿੱਕ ਜਾਂ ਕੋਈ ਵੀ ਇਹੋ ਜਿਹੀ ਬਿਮਾਰੀਆਂ ਹੋਈਆਂ, ਹਾਂ, ਏਡਜ਼ ਹੋਇਆ ਕਿ ਕਿਹਦੇ ਲੱਗ ਜੂ?
ਵੀ ਖੂਨਦਾਨ ਕਰਾ ਦਿਓ। ਖੂਨਦਾਨ ਯਾਰ ਕਿਹਦਾ, ਸਾਡਾ ਖੂਨ ਕਿਹਦੇ ਲਾ ਦਿਓਗੇ ਕਰਕੇ ਤੁਸੀਂ ਦਾਨ, ਕੌਣ ਉਹ ਝੱਲੂ ਹੈ?
ਹਾਂ।
ਤੇ ਗੱਲ ਇਹ ਹੈ ਬਈ ਵੀ ਚੁੱਪ ਕਰਕੇ ਜੇ ਕੋਈ ਤੁਹਾਡੇ ਨੇੜੇ ਤੇੜੇ ਹੈ, ਕੋਈ ਨੇੜੇ ਦਾ, ਕੋਈ ਸਕਾ ਸਕੇਲਾ ਹੈ, ਕੋਈ ਫਰਕ ਨਹੀਂ ਪੈਂਦਾ।
ਹੂੰ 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 ਹੂੰ
ਇਹ ਪੁੰਨ ਦਾ ਕੰਮ ਹੁੰਦਾ, ਜੇ ਕੋਈ ਬੰਦਾ ਗਲਤ ਰਾਹ ਪਿਆ ਉਹਨੂੰ ਸਿੱਧੇ ਰਾਹ ਪਾਉਣਾ, ਭੁੱਲੇ ਭਟਕੇ ਨੂੰ।
ਹੂੰ
ਕੋਈ ਨਸ਼ੇ ਵਾਲੇ ਸਾਰੇ ਬੰਦੇ ਮਾੜੇ ਵੀ ਨਹੀਂ ਹੁੰਦੇ, ਸਾਰੇ ਚੋਰ ਨਹੀਂ ਹੁੰਦੇ, ਸਾਰੇ ਚਿੱਟਾ ਪੀਣ ਵਾਲੇ ਚੋਰ ਨਹੀਂ, ਬਹੁਤ ਘਰ ਖਾਣ ਵਾਲੇ ਵੀ ਆ ਬੰਦੇ।
ਹੂੰ ਕਈ ਬੰਦੇ ਤਾਂ ਸਵਾਸ ਸਵਾਸ ਚ ਵੜ ਜਾਂਦੇ, ਉਦੋਂ ਨਿਕਲਣਾ ਔਖਾ ਹੋ ਜਾਂਦਾ, ਚਾਹੁੰਦੇ ਹੁੰਦੇ ਆ।
ਨਿਕ ਉਹਨਾਂ ਨੂੰ ਆਈ ਨਹੀਂ ਪਤਾ ਲੱਗਦਾ ਬਾਈ।
ਹੂੰ
ਜਿਵੇਂ ਗੁਰਬਾਣੀ ਭਾਈ ਗੁਰਦਾਸ ਜੀ ਦੀ ਇੱਕ ਵਾਰ ਹੈ, ਉਹਦਾ ਇਹ ਹੈਗਾ, ਮੈਂ ਤੁਹਾਨੂੰ ਵਿਆਖਿਆ ਦੱਸ ਦਿੰਦਾ ਵੀ ਜੇ ਆਪਾਂ ਇੱਕ ਕਦਮ ਗੁਰੂ ਬੰਨੀ ਚੱਲਦੇ ਹਾਂ, ਗੁਰੂ ਹਜ਼ਾਰ ਕਦਮ ਆਪਣੇ ਬੰਨੀ ਨੂੰ ਲੱਖਾਂ ਕਰੋੜਾਂ ਕਦਮ ਚੱਲ ਕੇ ਆਉਂਦਾ ਹਨਾ।
ਹੂੰ
ਵੀ ਤੁਸੀਂ ਉਹਨੂੰ ਯਾਰ ਨਸ਼ੇ ਵਾਲੇ ਦੀ ਬਾਂਹ ਫੜ ਕੇ ਕੇਰਾਂ ਇੱਕ ਵਾਰੀ ਉਹਦੀ ਜ਼ਿੰਦਗੀ ਦਾ ਇੱਕ ਪੰਨਾ ਪਲਟ ਦਿਓ, ਹੋ ਸਕਦਾ ਉਹਦੇ ਕਿਤਾਬ ਹੀ ਸਮਝ ਚ ਆ ਜੇ।
ਸਮਝ ਚ ਆ ਜੇ, ਹਿਸਾਬ ਚ ਆ ਜੇ। ਹਾਂ,
ਕਿਉਂਕਿ ਨਸ਼ੇ ਉਹ ਬੰਦਾ ਲੱਗਦਾ ਜਿਹੜਾ ਬੰਦਾ ਦਲੇਰ, ਅਣਖੀ, ਦਿਲ ਦਾ ਸਾਫ਼, ਲੁੱਚਾ ਬੰਦਾ ਕਦੇ ਨਸ਼ਾ ਨਹੀਂ ਕਰਦਾ।
ਦਿਲ ਦਾ ਸਾਫ਼,
ਉਹਨੂੰ ਮਹੀਨਾ ਕਰਾ ਦੀ ਤੂੰ, ਇਕੱਤੀਵੇਂ ਦਿਨ ਨਾ ਜਾਈ ਕੋਲੇ, ਅਗਲਾ ਕਹਿੰਦਾ ਆਪਾਂ ਕੀ ਲੈਣਾ, ਮੁਫਤ ਦਾ ਖਾਊ, ਛੱਡ ਦਿਓ ਹਨਾ।
ਹੂੰ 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 ਵੀ ਆਪਾਂ ਕਿਉਂ ਛੱਡ ਜੋ ਛੱਡ ਜੋ। ਹੂੰ
ਤੇ ਗੱਲ ਇਹ ਹੈ ਵੀ ਇਹ ਇਹ ਸਮਾਜ ਇਹਨਾਂ ਨੂੰ ਦਰਕਾਰੇ ਨਾ। ਜਿਹੜਾ ਕੋਈ ਨਸ਼ੇ ਪੱਤੇ ਵਾਲਾ ਬੰਦਾ ਹੈ, ਉਹਨੂੰ ਤੂੰ ਜਿੱਥੇ ਮਰਜ਼ੀ ਵਰਦੀਆਂ 'ਚ ਖੜਾ ਦੀ, ਜੇ ਸਰਕਾਰ ਨਾਲ ਕੋਈ ਰੌਲਾ ਹੋਇਆ ਜਾਨ ਦੇ ਦੂ, ਪਿੱਛੇ ਨਹੀਂ ਹਟਦਾ।
ਹੂੰ ਦਿਲ ਦਾ ਸਾਫ਼ ਹੁੰਦਾ ਉਹ ਬੰਦਾ, ਤਾਂ ਹੀ ਰਗੜਿਆ ਜਾਂਦਾ।
ਤੇ ਜਿਹੜੇ ਦੂਜੇ ਵੱਡੇ ਸਮਾਜ ਵਾਲੇ ਬੰਦੇ ਮੇਰੇ ਤੇਰੇ ਵਰਗੇ ਗੱਲਾਂ ਕਰਨ ਵਾਲੇ ਫਿਰਦੇ, ਉਹ ਮਗਰਲੀ ਗਲੀ ਲੰਘ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਨੂੰ ਗਏ ਹਨਾ।
ਹੂੰ
ਤੇ ਇਹੀ ਗੱਲ ਹੈ ਵੀ ਸਮਾਜ ਸਾਡਾ ਆਪਦਾ, ਬੱਚੇ ਸਾਡੇ ਆਪਦੇ ਆ, ਸਾਡੇ ਭੈਣ ਭਰਾ ਜਿਹੜੇ ਗਲਤ ਰਾਹ ਪੈ ਗਏ, ਗਲਤੀਆਂ ਬੰਦਿਆਂ ਤੋਂ ਹੋ ਜਾਂਦੀਆਂ।
ਅਸਲ 'ਚ ਘੱਟੋ ਘੱਟ ਨਾ ਆਪਣੇ ਬੱਚਿਆਂ ਦੀ ਨਿਗਾਹ ਰੱਖੋ।
ਹਾਂ ਹਾਂ
ਜੇ ਤੁਹਾਡਾ ਬੱਚਾ ਦਸਵੀਂ ਚ ਪਲੱਸ ਵਨ ਚ, ਉਹਨੂੰ ਛੋਟਾ ਨਾ ਸਮਝੋ।
ਹਾਂ
ਕਦੋਂ ਉਹ ਨਹਾਉਂਦਾ ਹੈ, ਉਹ ਉਹ ਚੀਜ਼ ਤੇ ਵੀ ਕਿੰਨਾ ਕੁ ਟਾਈਮ ਲਾਉਂਦਾ।
ਹਾਂ ਹਾਂ
ਠੀਕ ਹੈ। ਅੱਜ ਕੱਲ੍ਹ ਸਾਈਲੈਂਟ ਜਿਹੜੇ ਉਹ ਲੈਟਰ ਜੇ ਆ ਗਏ ਵੀ ਪਤਾ ਹੀ ਨਹੀਂ ਲੱਗਦਾ ਉਹ ਨਾਲੇ ਜਿਵੇਂ ਉਹ ਕਹਿੰਦੇ ਨੇ ਬੰਦਾ ਜਾਣ ਕੇ ਟੂਟੀ ਛੱਡ ਕੇ ਖੜਕਾ ਕਰੀ ਜਾਂਦਾ ਜਾਂ ਫੋਨ ਲਾ ਲਿਆ ਵੀ ਇਹਦਾ ਫਲੈਸ਼ ਬੈਠਾ ਤੇ ਉਧਰ ਉੱਤੇ ਉਹ ਪੰਨੀ ਪੀਪਣੀ ਚੱਲੀ ਜਾਂਦੀ ਹੈ।
ਹੂੰ ਹਾਂ ਹਾਂ ਹੂੰ
ਇਹ ਚੀਜ਼ ਦਾ ਗੌਰ ਰੱਖੋ।
ਕੁਛ ਵੀ ਹੈ ਯਾਰ।
ਹਾਂ, ਇਹ ਕਾਹਦੀ ਸ਼ਰਮ ਆ, ਆਲੇ ਉਲੇ ਵੀ ਦੇਖੋ ਯਾਰ ਬੱਚਾ ਤੁਹਾਡਾ ਤੇ ਆਪੋ ਆਪਦੀ ਸੰਭਾਲ ਲਓ, ਹੋਰ ਤਾਂ ਤੁਸੀਂ ਆਪਾਂ ਕਿਸੇ ਨਾਲ।
ਹਾਂ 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 ਜਦੋਂ ਆਪਾਂ ਆਪੋ ਆਪਣੇ ਸਾਂਭ ਲਏ ਯਾਰ, ਤਾਂ ਜਿਹੜਾ ਕੋਈ ਇੱਕ ਅੱਧਾ ਬੰਦਾ ਐਡਿਕਟਡ ਹੈ ਕਿਸੇ ਚੀਜ਼ ਦਾ, ਸੰਭਲ ਜਾਂਦਾ ਹੁੰਦਾ, ਉਹ ਵੀ ਕੋਈ ਵੱਡੀ ਗੱਲ ਨਹੀਂ।
ਪਰ ਬਾਬਾ ਹੂੰ ਬਾਬਾ ਅਸਲ ਨਾ ਆਪਾਂ ਵੀ ਧੀਆਂ ਭੈਣ ਵਾਲੇ ਪਰਸੋਂ ਚੌਥੇ ਜਦੋਂ ਆਪਾਂ ਉਹ ਸਾਡਾ ਇੱਕ ਮਿੱਤਰ ਹੈ, ਉਹ ਨਸ਼ਾ ਛਡਵਾਉਂਦਾ, ਦਵਾਈ ਦਿੰਦਾ।
ਹੂੰ
ਉਹ ਕਹਿੰਦਾ ਜਦੋਂ ਉਹਦੀਆਂ ਗੱਲਾਂ ਸੁਣੀਆਂ, ਚਲੋ ਮੁੰਡੇ ਤਾਂ ਆਪਾਂ ਸੁਣਦੇ ਆ, ਕਹਿੰਦਾ ਯਾਰ ਦਿਨ ਵੀ ਦੇ ਇੰਨੇ ਇੰਨੇ ਮੇਰੇ ਕੋਲੇ ਕੁੜੀਆਂ ਆਉਂਦੀਆਂ, ਕੁੜੀਆਂ
ਹੂੰ ਸੱਚੀ ਦੁੱਖ ਲੱਗਿਆ। ਹੂੰ ਬਾਕੀ ਉਹ ਕਹਿੰਦਾ ਅੱਗੇ ਤਾਂ ਆਨਲਾਈਨ ਦਵਾਈ ਜਾਂਦੀ ਸੀ, ਹੁਣ ਤਾਂ ਕਹਿੰਦਾ ਕਲੀਨਿਕ ਤੇ ਆਉਣ ਲੱਗ ਗਈਆਂ।
ਹੂੰ ਆਉਣ ਲੱਗ ਗਈਆਂ। ਹਾਂ ਕੁੜੀਆਂ।
ਵੀ ਉਹ ਗੱਲ ਉਹਦਾ ਮਾਂ ਪਿਓ ਜਾਂ ਉਹਦੇ ਭੈਣ ਭਰਾ ਕਿੱਡਾ ਕੁ ਔਖਾ ਸੌਖਾ ਹੋ ਕੇ ਬੰਦਾ।
ਹਾਂ, ਤੁਸੀਂ ਗੱਲ ਵੇਖੋ, ਗੱਲ ਦੇਖੋ ਕਿੱਧਰ ਨੂੰ ਜਾਂਦੀ ਆ।
ਹਾਂ
ਕਹਿੰਦਾ ਕੁੜੀ ਮੈਨੂੰ ਆ ਕੇ ਕਹਿੰਦੀ ਆਪ ਦਾ ਭੈਣ ਦਾ ਖਸਮ ਜਾ ਕੇ ਜੇਲ੍ਹ 'ਚ ਬਹਿ ਗਿਆ, ਮੈਨੂੰ ਆਹ ਰੋਗ ਲੱਗ ਗਿਆ।
ਹਾਂ ਆ ਲਾ ਰੋਗ ਲਾ ਗਿਆ, ਉਹਦੇ ਕਹਿਣ ਦੀ ਗੱਲ ਹੈ ਇਹ, ਹਨਾ, ਸਮਝ ਲਓ।
ਹੁਣ ਤੁਸੀਂ ਆਪ ਹੀ ਸਮਝ ਲਓ ਵੀ ਕਿਵੇਂ ਕਿਵੇਂ ਕੁੜੀਆਂ ਜਾਲ 'ਚ ਫਸਦੀਆਂ, ਕੌਣ ਲਾਉਂਦਾ, ਕੀ ਗੱਲਬਾਤ ਹੈ, ਹਨਾ।
ਹਾਂ
ਤੇ ਕੁੜੀਆਂ ਬਹੁਤ ਆਮ ਚੰਗੇ ਘਰਾਂ ਦੀਆਂ, ਆਮ ਘਰਾਂ ਦੀਆਂ ਕੁੜੀਆਂ ਭੋਲੇਪਣ ਦੇ ਵਿੱਚ ਜਿਵੇਂ ਘਰੋਂ ਬਾਹਰ ਰਹਿੰਦੀਆਂ ਪੀਜੀ ਪੂਜੀ ਦੇ ਵਿੱਚ, ਹਾਂ ਨਹੀਂ ਪਤਾ ਹੁੰਦਾ, ਅਗਲਾ ਕਹਿੰਦਾ ਵੀ ਆਹ ਚੌੜ ਚੌੜੀ ਹੁੰਦੀ ਆ।
ਹੂੰ ਹੂੰ ਨਿਆਣ ਮੱਤ ਚ ਯਾਰ, ਨਿਆਣ ਮੱਤ ਚ। ਹੂੰ
ਪਰ
ਬਾਕੀ ਯਾਰ ਜਿਹੜੇ ਵੀ ਕੋਈ ਇੰਸਟੀਚਿਊਟ ਨੇ, ਜਿਹੜੀਆਂ ਸੰਸਥਾਵਾਂ ਨੇ, ਜੇ ਕੋਈ ਸਾਡੀ ਗੱਲ ਸੁਣਦਾ, ਤੁਸੀਂ ਇਸ ਵਿਸ਼ੇ ਤੇ ਕੋਈ ਨਾ ਕੋਈ ਸੈਮੀਨਾਰ ਕਰਾਓ, ਉਹਨਾਂ ਨੂੰ ਦੱਸੋ ਵੀ ਆਹ ਇਹਦੇ ਫਾਇਦੇ ਆ ਭਾਈ, ਆਹ ਤੁਹਾਨੂੰ ਜੇ ਤੁਸੀਂ ਪਾਕ ਸਾਫ਼ ਜ਼ਿੰਦਗੀ ਜਿਉਂਗੇ, ਆਹ ਜੇ ਤੁਸੀਂ ਗਲਤ ਰਸਤੇ ਪਾਉਂਗੇ ਇਹਦੇ ਨੁਕਸਾਨ ਆ ਭਾਈ, ਹਨਾ।
ਹੂੰ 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 ਬਿਲਕੁਲ ਬਿਲਕੁਲ।
ਬੱਚਿਆਂ ਬੱਚੇ ਦਾ ਮਨ ਕੋਰਾ ਕਾਗਜ਼ ਹੁੰਦਾ, ਜਦੋਂ ਆਪਾਂ ਘਰੋਂ ਜਾਂਦੇ ਜਵਾਕ ਨੂੰ ਇੱਕ ਵਾਰੀ ਟੋਕ ਦਈਏ, ਪੁੱਤ ਦੇਖੀ ਗਲਤੀ ਨਾ ਕਰਦੀ, ਘੱਟੋ ਘੱਟ ਉਹਦੇ ਅੱਧੀ ਦਿਹਾੜੀ ਤਾਂ ਦਿਮਾਗ 'ਚੋਂ ਵੱਜਦੀ ਹੈ ਵੀ ਮੇਰੇ ਪਿਓ ਨੇ ਮੈਨੂੰ ਕੀ ਕਹਿ ਕੇ ਤੋਰਿਆ, ਹਨਾ।
ਹੂੰ
ਤੇ ਬਾਕੀ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ
ਜਿੰਨਾ ਚਿਰ ਤੁਹਾਡਾ ਜਵਾਕ ਸਹੀ ਹੈ ਉਹਨਾਂ ਚਿਰ ਤਾਂ ਉਹ ਸੁਣੂਗਾ ਵੀ ਤੇ ਵੱਜੂ ਵੀ ਗੱਲ।
ਵੱਜੂ ਵੀ।
ਜਦੋਂ ਉਹ ਕਿਸੇ ਗਲਤ ਲੱਗ ਗਿਆ ਕੰਮ ਤੇ, ਫੇਰ ਉਹਦੇ ਦਿਲ 'ਚ ਵੱਜਣੋਂ ਵੀ ਹਟ ਜੂ।
ਹੂੰ ਹਾਂ
ਤੇ ਪਰ ਹਾਂ, ਇੱਕ ਬਾਹਰ ਨਾ ਬੱਚੇ ਨੂੰ, ਤੁਹਾਡਾ ਬੱਚਾ ਪੜ੍ਹਦਾ ਨਾ, ਉਹਨੂੰ ਬਾਹਰ ਨਾ ਛੱਡੋ ਇਕੱਲੇ ਨੂੰ।
ਹਾਂ
ਐਂ ਤਾਂ ਪਤਾ ਨਹੀਂ ਕਿਹਦੇ ਨਾਲ ਕੀ ਹੋਣੀ ਆ, ਇੱਥੇ ਸਿਆਣਾ ਕੋਈ ਨਹੀਂ।
ਕੀ ਹੋਣੀ ਹੈ, ਸਿਆਣਾ ਦਾ ਕੋਈ ਨਹੀਂ ਇੱਥੇ।
ਪਰ ਜਦੋਂ ਜੇ ਤੁਹਾਡਾ ਬੱਚਾ ਰੋਜ਼ ਘਰੇ ਆਊਗਾ, ਤੁਸੀਂ ਉਹਦਾ ਮੂੰਹ ਦੇਖੋਗੇ, ਅੱਖਾਂ ਦੇਖੋਗੇ, ਤੁਹਾਡਾ ਬੱਚਾ ਵੀ ਸ਼ਰਮ ਮੰਨੂ।
ਹੂੰ ਹਾਂ
ਜੇ ਤੁਸੀਂ ਦਸ ਦਿਨ ਬਿੜਕੀ ਨਾ ਲਈ ਵੀ ਕਿੱਥੇ ਬੈਠਾ ਪੀਜੀ 'ਚ, ਕੀ ਕਰਦਾ ਜਾਂਦਾ।
ਬਾਕੀ ਵੀਡੀਓ ਵੂਡੀਓ ਕਾਲ ਦੇ ਹੁਣ ਤਾਂ ਏਡੇ ਏਡੇ ਸਾਧਨ ਬਾਧਨ ਬਣ ਗਏ, ਮਨ ਆਹ ਹੁਣ ਤਾਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਹੂੰ ਜਿੰਨੇ ਬੱਚੇ ਵਿਗੜੇ ਆ ਘਰੋਂ ਬਾਹਰ ਰਹਿਣ ਵਾਲੇ ਵਿਗੜੇ ਆ, ਤੁਸੀਂ ਆਪਦੇ ਆਸੇ ਪਾਸੇ ਨਿਗਾਹ ਮਾਰ ਲਿਓ, ਬਾਹਰ ਰਹਿ ਕੇ ਵਿਗੜੇ ਆ।
ਹੂੰ
ਤੇ ਆਮ ਬਹੁਤ ਹੋਇਆ ਪਿਆ ਕੰਮ, ਬਚਣਾ ਇਹ ਤੋਂ ਆਪਣੇ ਆਪ ਬਚਣ ਵਾਲੀ ਗੱਲ ਹੈ।
ਹਾਂ ਹਾਂ ਵੇਚਣ ਵਾਲੇ ਨੂੰ ਫੜਾ ਕੇ ਬਚਿਆ ਨਹੀਂ ਜਾਣਾ ਨਾ,
ਜੇ ਤੁਸੀਂ ਆਖੋ ਨਾ ਵੇਚਦਾ ਆਪਾਂ ਇਹਨੂੰ ਫੜਾ ਦਈਏ, ਆਹ ਕਰ ਦਈਏ, ਉਹ ਹੱਲ ਨਹੀਂ। ਇਹ ਨੈਟਵਰਕ ਚਿੱਟੇ ਦਾ ਬਾਬਾ ਇਸ ਤਰ੍ਹਾਂ ਫਿੱਟ ਕਰਿਆ, ਬਣਾਉਣ ਵਾਲੇ ਨੇ ਇਸ ਤਰ੍ਹਾਂ ਬਣਾਇਆ ਜਿਵੇਂ ਕੰਪਨੀਆਂ ਮੈਂਬਰ ਬਣਾਉਂਦੇ ਵੀ ਇੱਕ ਬਣਾ ਤੇ ਇੱਕ ਨੇ ਚਾਰ ਬਣਾ ਤੇ, ਜਿਹੜਾ ਵੇਚਣ ਜਿਹੜਾ ਪੀਣ ਲੱਗ ਗਿਆ ਉਹ ਚਾਹੇ ਸਾਲਾ ਵੀਹ ਕਿੱਲਿਆਂ ਵਾਲਾ ਤੀਹ ਵਾਲਾ, ਉਹ ਇੱਕ ਦਿਨ ਵੇਚਣ ਲੱਗੂ ਲੱਗੂ।
ਜਿਵੇਂ ਯਾਰ ਕੰਪਨੀ ਵਾਲੇ ਮੈਂਬਰ ਬਣਾਉਂਦੇ ਆ। ਹਾਂ ਹਾਂ ਜਿਹੜਾ ਪੀਊ ਉਹੀ ਵੇਚੂ। ਹੂੰ ਲੱਗੂ ਲੱਗੂ
ਉਹ ਆਪਦੇ ਘਰੋਂ ਪੈਸਿਆਂ ਨਾਲ ਮਹੀਨਾ ਕੱਢ ਲੇ, ਛੇ ਮਹੀਨੇ ਕੱਢ ਲੇ, ਇੱਕ ਸਾਲ ਕੱਢ ਲੂ ਜੇ ਕੋਈ ਚੰਗਾ ਪਰਦੇ ਪਰਦੇ ਚ, ਪਰ ਇੱਕ ਦਿਨ ਵੇਚਣ ਲੱਗੂ।
ਸਾਲ ਕੱਢ ਲੂ। ਹੂੰ ਲੱਗੂ ਲੱਗੂ
ਇਹ ਕੋਈ ਭਾਰ ਨਹੀਂ ਚੱਕਣਾ, ਕੁਛ ਨਹੀਂ ਚੱਕਣਾ, ਕੋਈ ਇਹਦਾ ਲਾਇਸੈਂਸ ਨਹੀਂ ਲੈਣਾ।
ਨਾ।
ਤੇ ਬਸ ਫਿਰ ਜਿਹੜਾ ਵੇਚਣ ਲੱਗ ਗਿਆ ਪੀਊ ਖੁੱਲਾ, ਉਹ ਮੁੜਦਾ ਵੀ ਨਹੀਂ ਮੁੜ ਕੇ, ਉਹ ਖੁੱਲਾ ਪੀਊਗਾ।
ਹੂੰ ਪੀਊ ਖੁੱਲਾ ਨਾ। ਕਿਉਂ ਵੇਚਣ ਵਾਲੇ ਨੂੰ ਆਏ ਹੋ ਜਾਂਦਾ, ਆਪਣੀ ਕਿਹੜਾ ਜੇਬ ਚੋਂ ਪੈਸੇ ਲੱਗਦੇ ਆ ਯਾਰ, ਆਪਣੇ ਕੋਲ ਤਾਂ ਆਉਂਦੇ ਆ।
ਹਾਂ, ਇੱਕ ਸਾਲੇ ਨੂੰ ਚੰਗੇ ਮਾੜੇ ਦੀ ਪਰਖ ਹੋ ਜਾਂਦੀ ਆ, ਉਹ ਚੰਗਾ ਪੀਂਦਾ ਮਾੜਾ ਦੇ ਦਿੰਦਾ ਹਨਾ।
ਹਾਂ ਹਾਂ
ਤੇ ਪਰ ਅਸੀਂ ਪਿਛਲੇ ਮਤਲਬ ਬਾਬਾ ਮਹੀਨੇ ਵਾਂਗੂ ਹਨਾ, ਅਸੀਂ ਮਹੀਨੇ ਵਾਂਗੂ ਅਸੀਂ ਇਹ ਦੇਖੀ ਜਾਂਦੇ ਆ, ਪਰ ਵੀ ਯਾਰ ਇੱਕ ਪਿੰਡ ਦੇ ਵਿੱਚ ਮਤਲਬ ਕਈ ਪਿੰਡ ਤਾਂ ਅੱਧੇ ਅੱਧੇ ਗਲੇ ਪਏ ਆ, ਅੱਧੇ ਅੱਧੇ ਪਿੰਡ ਗਲੇ ਪਏ ਆ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਨਾ ਵੀ ਫਲਾਨਾ ਮੁੰਡਾ ਯਾਰ ਉਹ ਤਾਂ ਬੜਾ ਸ਼ਰੀਫ ਆ, ਘਰੋਂ ਨਹੀਂ ਬਾਹਰ ਨਿਕਲਦਾ, ਉਹ ਯਾਰ ਨਾ ਲੈਟਰਿਨ 'ਚ ਬੈਠਾ ਹੀ ਲਾ ਲੈਂਦਾ, ਲੈਟਰ ਵੀ ਸਾਇਲੈਂਟ ਆ, ਉਧਰੋਂ ਟੂਟੀ ਛੱਡ ਕੇ ਖੜਕਾ ਕਰੀ।
ਹਾਂ, ਮਹੀਨੇ ਤੋਂ ਉੱਤੇ ਹੀ ਹੋ ਗਿਆ। ਹਾਂ ਹੂੰ ਹਾਂ। ਬਾਕੀ ਗੱਲ ਆਏ ਆ ਨਾ, ਕੱਲੇ ਕੱਲੇ ਚਿੱਟੇ ਦੀ ਨੀ ਮਾਨ ਗੱਲ ਹੋ ਗਈ।
ਹੂੰ
ਸਿਗਨੇਚਰ ਜੇ ਕੈਪਸੂਲ ਹੈ, ਉਹ ਮੈਨੂੰ ਲੱਗਦਾ ਪੰਜ ਦਸ ਰੁਪਈਆਂ ਦਾ ਹੋਊ ਕਿ ਵੀਹ ਰੁਪਈਆਂ ਦਾ ਹੋਊ।
ਹੂੰ ਆਮ ਜਿੱਥੋਂ ਜਿੰਨੇ ਮਰਜੀ
ਕੀ ਹੁਣ ਆਪਾਂ ਜਵਾਕ ਨੂੰ ਸੌ ਪੰਜਾਹ ਵੀ ਨਹੀਂ ਦੇਵਾਂਗੇ ਬਾਹਰ ਜਾਂਦੇ ਨੂੰ, ਕੀ ਕਰਾਂਗੇ?
ਬਿਲਕੁਲ ਦੇਵਾਂਗੇ। ਸੌ ਦਾ ਤਾਂ ਅੱਜ ਕੱਲ੍ਹ ਆਉਂਦੇ, ਜੇ ਬਠਿੰਡੇ ਜਾਂਦਾ ਸੌ ਨਾਲ ਸਰ
ਤੇ ਉਹ ਸਾਰੇ ਨਸ਼ਿਆਂ ਦੀ ਜੜ ਹੈ, ਮਾਂ ਹੈ ਉਹ।
ਹਾਂ, ਉਹ ਚਿੱਟੇ ਨਾਲ ਵੀ ਚਿੱਟੇ ਦਾ ਪਿਓ ਆ ਕਹਿੰਦੇ।
ਹਾਂ
ਤੇ ਮੰਨ ਲਓ ਇਹ ਚਿੱਟੇ ਵਾਲੇ ਕਹਿੰਦੇ ਜੇ ਅੱਜ ਅੱਜ ਚਿੱਟਾ ਨਾ ਮਿਲਿਆ, ਮੰਨ ਲਾ ਨਹੀਂ ਪੈਸੇ ਪੂਸੇ, ਫਿਰ ਉਹ ਖਾ ਲੈਂਦੇ ਆ, ਚੈਨ ਚੱਲਦੀ ਰਹਿੰਦੀ ਦੂਜੇ ਨੂੰ ਜਦੋਂ ਜੁਗਾੜ ਲੱਗਦਾ ਉੱਧਰ ਆਏ।
ਹੂੰ ਉਹ ਖਾ ਲੈਂਦੇ ਆ। ਹੂੰ ਹੂੰ
ਜਾਂ ਸਿੱਧੇ ਵੀ ਆਹ ਮੁੰਡੇ ਜਿਹੜੇ ਗਰੀਬ ਆ, ਮੰਨ ਲਾ ਨਹੀਂ ਪੈਸੇ ਪੂਸੇ, ਅਨਪੜ੍ਹ ਆ ਵਿਚਾਰੇ, ਉਹ ਜਿਹੜੇ ਆਪਣੇ ਆਉਂਦੇ ਆ ਸਟਿੰਗ ਜੇ, ਇਹਨਾਂ ਦੇ ਵਿੱਚ ਖੋਲ ਖੋਲ ਕਹਿੰਦੇ ਮੈਂ ਤਾਂ ਵਿੱਚ ਖੋਲ ਕੇ ਪਾ ਕੇ ਹਿਲਿਆ ਕੇ ਤੇ ਉਹ ਪੀਂਦੇ ਆ, ਅੱਗੇ ਕਿੱਕ ਵੱਜਦੀ ਆ।
ਹੂੰ ਵਿੱਚ ਖੋਲ ਕੇ ਪਾ ਕੇ ਪੀਂਦੇ। ਹੂੰ ਹੂੰ ਕੋਈ ਵੀ ਹੈ ਯਾਰ, ਜਦੋਂ ਸਮਾਜ ਕੋਈ ਕਿਸੇ ਗੱਲੋਂ ਵਿਗੜ ਜੇ ਨਾ, ਸਮਾਜ ਦਾ ਤਾਣਾ ਬਾਣਾ, ਜੇ ਇਹ ਸਮਾਜ ਆ ਜਿਹੜਾ ਇੱਕ ਪਿੰਡ ਹੈ, ਇਹ ਪਿੰਡ ਇੱਕ ਕੜੀ ਹੈ, ਹਰੇਕ ਚੀਜ਼ ਇੱਥੇ ਐਂ ਵੱਜੀ ਵੀ ਹੈ ਤਾਣੇ ਬਾਣੇ ਚੋਂ।
ਹੂੰ
ਜਦੋਂ ਇੱਕ ਚੀਜ਼ ਐਂ ਹੋ ਗਈ, ਉਹ ਦੂਜੇ ਸਿਸਟਮ ਨੇ ਕਲੈਸ਼ ਕਰਨਾ ਹੀ ਕਰਨਾ, ਹਨਾ।
ਖਿੱਲਰ ਜਾਂਦੇ ਬਿਲਕੁਲ। ਬਾਕੀ ਉੜਤਾ ਪੰਜਾਬ ਫਿਲਮ ਆਈ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਤੁਸੀਂ ਵੀ ਦੇਖੀ ਹੋਊਗੀ, ਉਦੋਂ ਰੌਲਾ ਪਾਇਆ ਸੀ, ਰੌਲਾ ਪਾਇਆ, ਹਾਂ ਗਲਤ ਕਰਿਆ, ਅੱਜ ਉਹ ਕੁਝ ਹੋਇਆ ਪਿਆ
ਹਾਂ, ਉਹ ਐਵੇਂ ਹੀ ਬਦਨਾਮ ਕਰਤਾ ਯਾਰ ਵੀ ਉਹਨੇ ਗਲਤ ਕਰਿਆ, ਐਂ ਕਰਿਆ। ਉਹ ਅਸਲ ਦੇ ਵਿੱਚ ਉਹਨਾਂ ਬੰਦਿਆਂ ਦੀ ਉਹਨਾਂ ਬੰਦਿਆਂ ਦੀ ਉਸ ਉਹਨਾਂ ਵੱਡੇ ਸ਼ਹਿਰਾਂ ਦੀ ਰੀਅਲਟੀ ਉਹਨਾਂ ਬੰਦਿਆਂ ਨੇ ਉਸ ਟਾਈਮ ਦੀ ਦਿਖਾਈ ਆ।
ਦਿਖਾਈ ਸੀ। ਹਾਂ
ਤੇ ਪਰ ਆਪਣੇ ਲੋਕ ਕੀ ਆ ਯਾਰ, ਆਪਾਂ ਨਿੰਦਿਆ ਸੁਣਨ ਨੂੰ ਤਿਆਰ ਨਹੀਂ, ਇੱਕ ਆਪਾਂ ਗਲਤੀ ਮੰਨਣ ਨੂੰ ਤਿਆਰ ਨਹੀਂ ਹੈ, ਤੇ ਆਪਾਂ ਦੂਜੇ ਨੂੰ ਨਿੰਦਣਾ।
ਹੂੰ ਹੂੰ ਬਾਹਲਾ ਬਾਹਲਾ ਭਿਆਨਕ ਸਮਾਂ ਆ ਰਿਹਾ, ਮੁੰਡਾ ਕੁੜੀ ਤੁਸੀਂ ਇਹ ਕਦੇ ਨਾ ਸੋਚੋ ਤੇ ਨਿਗਾਹ ਰੱਖੋ, ਠੀਕ ਹੈ?
ਹਾਂ ਹਾਂ, ਕੋਈ ਆਪਾਂ ਹਾਂ ਯਾਰ,
ਕੋਸ਼ਿਸ਼ ਕਰੋ ਯਾਰ, ਜੇ ਤੁਹਾਨੂੰ ਸ਼ੱਕ ਹੈ ਯਾਰ ਆਪਦੇ ਜਵਾਕ ਦਾ ਤੁਸੀਂ ਡੋਪ ਕਰਾ ਲਓ, ਕਿੰਨੀ ਕੁ ਪੰਜ ਸੱਤ ਸੌ ਦੀ ਕੀ ਗੱਲ ਹੈ ਯਾਰ, ਕੀ ਫਿਰ ਹੁਣ ਜਿਵੇਂ ਜਿਹੋ ਜਿਹਾ ਜਮਾਨਾ ਫਿਰ ਉਹੋ ਜਿਹਾ ਹੋਣਾ ਪਊਗਾ।
ਹਾਂ ਹਾਂ, ਕਿੱਟ ਜੀ ਆ ਜਾਂਦੀ ਆ ਉਹ। ਹੂੰ
ਮੈਨੂੰ ਤਾਂ ਲੱਗਦਾ ਵੀ ਪੰਜ ਸੱਤ ਸਾਲਾਂ ਨੂੰ ਤਾਂ ਰਿਸ਼ਤਾ ਕਰਨ ਵਾਲੇ ਵੀ ਇੱਕ ਦੂਜੇ ਤੋਂ ਡੋਪ ਲੈਣਗੇ, ਹੱਕ ਵੀ ਆ।
ਡੋਪ ਮੰਗਿਆ ਕਰਨਗੇ। ਹਾਂ ਹੂੰ
ਹੁਣ ਮੰਨ ਲਓ ਆਪਾਂ ਆਪਾਂ ਬੈਠੇ ਆ ਇੱਥੇ, ਜੇ ਕੋਈ ਬੰਦਾ ਆਪਾਂ ਨੂੰ ਕਹਿੰਦਾ ਵੀ ਸਾਲੇ ਦੋਨੇ ਡੱਕੇ ਨਸ਼ੇੜੀ ਭੌਂਕਦੇ ਆ, ਉਹਨੂੰ ਆਪਾਂ ਡੋਪ ਡੋਪ ਕਰਕੇ ਉਹ ਦੇ ਸਕਦੇ ਆ, ਹੋਰ ਤਾਂ ਕੁਝ ਨਹੀਂ, ਸਾਡਾ ਤਾਂ ਮੂੰਹ ਹੀ ਇਹੋ ਜਿਹਾ।
ਹੂੰ ਹਾਂ ਹਾਂ, ਕਲੀਅਰ ਦੇ ਸਕਦੇ ਆ। ਹਾਂ ਹਾਂ
ਤੇ ਹੋਰ ਬਾਬਾ?
ਨਾ ਅਸੀਂ ਐ ਨਹੀਂ ਕਹਿੰਦੇ ਵੀ ਅਸੀਂ ਤਾਂ ਬਾਹਲੇ ਪਾਕ ਪਵਿੱਤਰ ਤੇ ਦੁੱਧ ਧੋਤੇ ਵੀ ਸਮੇਂ ਮੁਤਾਬਕ ਕਰਿਆ ਹਨਾ, ਤੇ ਜੇ ਉਹ ਕਰਿਆ ਯਾਰ ਫੇਰ ਹੀ ਖੂਨ ਮੱਚਦਾ।
ਹੂੰ ਹੂੰ ਹੂੰ
ਇੱਥੇ ਨਹੀਂ ਬਥੇਰਿਆਂ ਕੋਲੇ ਮੋਬਾਈਲ ਨੇ, ਬਥੇਰਿਆਂ ਕੋਲੇ ਕੈਮਰੇ ਆ, ਬਥੇਰਿਆਂ ਕੋਲੇ ਵੱਡੇ ਵੱਡੇ ਪਲੇਟਫਾਰਮ ਹੈ, ਉਹ ਭਾਈ ਆਪਦੀ ਕਮਾਈ ਕਰੀ ਜਾਂਦੇ ਆ ਹਨਾ।
ਹੂੰ ਅਗਲਾ ਕਹਿੰਦਾ ਆਪਾਂ ਕੀ ਲੈਣਾ ਵਾਧੂ।
ਤੇ ਆਪਾਂ ਕਲਪਦੇ ਇਸੇ ਗੱਲੋਂ ਹੀ ਆ ਵੀ ਸਾਡੀ ਜ਼ਿੰਦਗੀ ਦੇ ਦਸ ਦਸ ਪੰਦਰਾਂ ਪੰਦਰਾਂ ਸਾਲ ਅਸੀਂ ਗਾਲ ਲਏ। ਅਸੀਂ ਤਾਂ ਇਹ ਕਹਿੰਦੇ ਆ ਵੀ ਸਾਡਾ ਕੋਈ ਹੋਰ ਭੈਣ ਭਰਾ ਧੀ ਪੁੱਤ ਉਹ ਨਾ ਗਾਲੇ ਯਾਰ ਹਨਾ।
ਬਿਲਕੁਲ, ਜ਼ਿੰਦਗੀ ਬਹੁਤ ਖੂਬਸੂਰਤ ਆ, ਬਹੁਤ ਸੋਹਣੀ ਆ, ਬਹੁਤ ਨਜ਼ਾਰੇ।
ਹਾਂ
ਅੱਜ ਕੱਲ੍ਹ ਤਾਂ ਸੁੱਖ ਸਹੂਲਤਾਂ ਹੀ ਬਹੁਤ ਆ। ਹੈਂ, ਆਪਾਂ ਤਾਂ ਬਾਬਾ ਪਲੇ ਆ ਹਨਾ ਧੁੱਪਾਂ 'ਚ, ਤੋੜੇ ਤੱਪੇ 'ਚ, ਕਿਹੜੇ ਉਦੋਂ ਏਸੀ ਸੀ, ਕਿਹੜੀਆਂ ਉਦੋਂ ਕਾਰਾਂ ਸੀ, ਕਿਹੜੇ ਮੋਟਰਸਾਈਕਲ ਸੀ।
ਹਾਂ, ਤੋੜੇ ਤੱਪੇ ਜੇ ਚ, ਹਾਂ ਕਾਰਾਂ ਸੀ ਹਨਾ।
ਹੁਣ ਤਾਂ ਨਜ਼ਾਰੇ ਬਹੁਤ ਜੇ ਮਾਣੇ, ਪਰ ਜੇ ਉਹਨਾਂ ਮੋਟਰਸਾਈਕਲਾਂ ਨੂੰ ਤੁਸੀਂ ਵਰਤਣੇ ਹੀ ਚਿੱਟਾ ਲੈ ਕੇ ਆਉਣ ਵਾਸਤੇ ਆ ਹਨਾ, ਉਹਨਾਂ ਏਸੀਆਂ ਦੇ ਵਿੱਚ ਜੇ ਤੁਸੀਂ ਨਸ਼ਾ ਕਰਕੇ ਸੌਣਾ, ਇਸ ਤਰ੍ਹਾਂ ਵਰਤਣਾ, ਫਿਰ ਉਹਦਾ ਕੀ ਫਾਇਦਾ?
ਹਾਂ ਹਾਂ ਹਾਂ, ਫਿਰ ਉਹ ਮਾਂ ਪਿਓ ਵੀ ਕੀ ਕਰ ਸਕਦਾ। ਹੂੰ
ਤੇ ਮੇਰਾ ਵੀਰ ਬਸ ਇਹੀ ਬੇਨਤੀ ਆ, ਆਪਦੇ ਜਵਾਕਾਂ ਜੱਲਿਆਂ ਦੀ ਨਿਗਾਹ ਰੱਖੋ ਆਪਦੇ ਆਪਦਿਆਂ ਦੀ।
ਹਾਂ, ਜੇ ਕੋਈ ਆਂਢ ਗੁਆਂਢ ਬੰਦਾ ਤੁਹਾਡੇ ਯਾਰ,
ਤੇ ਬਾਕੀ ਸਾਰਾ ਕੁਝ ਫੇਲ ਹੋ ਗਿਆ ਆ, ਪਹਿਰੇ ਲੱਗਣੇ ਸੀ ਫੇਲ ਹੋ ਗਏ, ਪਰਚੇ ਪੈ ਗਏ, ਬੁਰਾ ਹਾਲ।
ਹਾਂ ਉਹ ਤਾਂ ਸਰਕਾਰ ਹੀ ਉਲਟ ਕਰ ਦਿੰਦੀ ਹੈ ਕੰਮ ਯਾਰ। ਹੁਣ ਆਪਾਂ ਦੇਖੇ ਹੀ ਆ ਪਰਚੇ ਪੈ ਗਏ ਹਨਾ, ਕਿੰਨੇ ਬੰਦਿਆਂ ਤੇ ਪਰਚੇ ਹੋਏ ਆ, ਤੇਰੇ ਤੇ ਪਰਚਾ ਹੋਇਆ ਉਦੋਂ ਘੁੰਮਣ ਵਾਲੇ ਉਹਦੇ ਚ, ਤੇ ਕੀ ਨਿਬੜਿਆ ਗੱਲ ਨਾ ਕੀ ਹੁੰਦਾ ਹੈ।
ਹਾਂ ਹੂੰ ਹੂੰ ਮੈਂ ਆਪ ਖੁਦ ਬੈਠਾ ਮੇਰੇ ਤੇ ਪਿਆ। ਹੂੰ ਹਾਲਾਂਕਿ ਮੈਂ ਚਿੱਟਾ ਅੱਖਾਂ ਨਾਲ ਹੀ ਦੇਖਿਆ ਚੰਗੀ ਤਰ੍ਹਾਂ ਵੀ ਕੀ ਹੁੰਦਾ।
ਤੇ ਇਹੀ ਗੱਲ ਹੈ, ਆਪੋ ਆਪਣੇ ਪਰਿਵਾਰ ਸਾਂਭੋ। ਜੇ ਕੋਈ ਰਿਸ਼ਤੇਦਾਰੀ ਚ ਹੈ, ਕਿਸੇ ਦਾ ਮਾਮੇ ਭਾਣਜੇ ਦਾ ਮਾਮੇ ਦਾ ਮੁੰਡਾ ਹੈ, ਭੂਆ ਦਾ ਮੁੰਡਾ ਹੈ, ਕੋਈ ਹੋਰ ਐਕਸ ਵਾਈ ਜ਼ੈਡ ਕੋਈ ਵੀ ਹੈ ਯਾਰ, ਉਹ ਬੰਦੇ ਦੀ ਬਾਂਹ ਫੜੋ ਯਾਰ।
ਤੁਹਾਨੂੰ ਸ਼ੱਕ ਲੱਗਦਾ ਨਾ ਕੋਈ ਤੁਹਾਡਾ ਰਿਸ਼ਤੇਦਾਰ ਉਹ,
ਮੈਂ ਗਰੰਟੀ ਕਰਦਾ, ਜੇ ਤੁਸੀਂ ਸੌ ਬੰਦੇ ਬੰਦਾ ਬਾਂਹ ਫੜਦਾ, ਸੌ ਚੋਂ ਨੜਿਨਵੇਂ ਪਾਸ ਹੋਣਗੇ, ਇੱਕ ਫੇਲ ਦਾ ਤਾਂ ਕਿਤੇ ਹੁੰਦਾ ਹੀ ਹੈ।
ਹਾਂ ਦਵਾਈਆਂ ਦਵਾਈਆਂ ਦੇਣ ਵਾਲੇ ਠੱਗ ਵੀ ਬੈਠੇ ਆ, ਦਵਾਈਆਂ ਦੇਣ ਵਾਲੇ ਚੰਗੇ ਵੀ ਬੈਠੇ ਆ।
ਚੰਗੇ ਵੀ ਬੈਠੇ, ਹਾਂ
ਚੰਗੇ ਬੰਦੇ ਦਾ ਨੰਬਰ ਲੈਣਾ ਹੋਇਆ ਸਾਥੋਂ ਜਦੋਂ ਮਰਜ਼ੀ ਲਿਓ। ਕੋਈ ਗਰੀਬ ਬੰਦਾ ਹੋਵੇ, ਬਿਲਕੁਲ ਜੈਨੂਅਨ ਗੱਲਬਾਤ ਹੋਵੇ, ਸਾਨੂੰ ਫੋਨ ਕਰ ਲਿਓ, ਬਿਲਕੁਲ ਫਰੀ ਇਲਾਜ ਕਰਾ ਕੇ ਫਰੀ ਇਲਾਜ ਕਰਾ ਕੇ ਦੇਵਾਂਗੇ, ਚਾਹੇ ਅਸੀਂ ਉਹਨੂੰ ਕਹੀਏ ਚਾਹੇ ਅਸੀਂ ਕੋਲੋਂ ਦੇਈਏ ਬੰਦਾ, ਪਰ ਉਹਦਾ ਮਨ ਹੋਵੇ ਛੱਡਣਾ ਚਾਹੁੰਦਾ, ਬਈ ਮੈਂ ਫਸ ਗਿਆ, ਮੈਂ ਛੱਡਣਾ ਚਾਹੁੰਦਾ।
ਹਾਂ ਹਾਂ, ਪੈਸਿਆਂ ਦੀ ਵੀ ਲੋੜ ਨਹੀਂ। ਹੂੰ ਕੋਈ ਐ ਨਹੀਂ ਵੀ ਚਿੱਟਾ, ਸਿਗਨੇਚਰ, ਕੈਪਸੂਲ, ਗੋਲੀਆਂ, ਗਾਂਜਾ, ਚਰਸ, ਸ਼ਰਾਬ, ਫੀਮ, ਭੁੱਕੀ, ਕੁਛ ਮਰਜੀ।
ਹੂੰ ਹੂੰ ਸ਼ਰਾਬ, ਹੂੰ ਚੰਗਾ ਕੁਝ ਵੀ ਨਹੀਂ।
ਹਾਂ, ਤੇ ਸਾਡੇ ਵੇਖਣ ਵਾਲੇ ਵਾਲੇ ਕਹਿੰਦੇ ਹੁੰਦੇ ਆ ਤਾਂ ਡੱਕੇ ਹੋਏ ਬੈਠੇ ਆ ਕਿਤੇ, ਐਂ ਬੈਠੇ ਆ, ਇਹ ਵੀ ਤੁਹਾਨੂੰ ਕਿਤੇ ਬਹਿਣ ਤੁਹਾਡਾ ਕੱਢ ਕੇ ਦੇਵਾਂਗੇ। ਤੇ ਬਾਕੀ ਜੇ ਕਿਸੇ ਨੂੰ ਸ਼ੱਕ ਲੱਗਦਾ
ਹੂੰ ਅਸੀਂ ਡੋਪ ਕਰਾ ਕੇ ਦਿਖਾਉਣ ਲੱਗੇ, ਗੱਲ ਕਰੋ, ਮੇਰਾ ਸਾਲਾ ਕਹਿੰਦਾ ਉਹਨੇ ਪੈਸੇ ਵਾਲੇ ਮੰਗ ਲਏ।
ਚੱਲ ਕੋਈ ਨਹੀਂ, ਤੇ ਬਾਕੀ ਸਾਰੇ ਜਾਣਦੇ ਹੀ ਆ ਹਨਾ।
ਹੂੰ ਹੂੰ ਓਕੇ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਵੀ ਸਾਰਿਆਂ ਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।